ਭਗਵੰਤ ਮਾਨ ਸਾਹਿਬ ਵਿਰੋਧੀ ਧਿਰ ਮੰਨਣ ਲੱਗ ਗਏ ਨੇ, ਇਸੇ ਕਰਕੇ ਪਰਚਾ ਕਲਚਰ ਹੈ ਜਿਹੜਾ ਉਹ ਦੁਬਾਰਾ ਤੋਂ ਫਿਰ ਸ਼ੁਰੂ ਹੋ ਗਿਆ।
ਪਰ ਇਹਨਾਂ ਦੀ ਕਮਜ਼ੋਰੀ ਵੀ ਤਾਂ ਹੈ ਰਾਜਵੀਰ, ਜਦੋਂ ਤੁਸੀਂ ਕਰ ਨਹੀਂ ਸਕੇ, ਲੋਕ ਤੁਹਾਡੇ ਤੋਂ ਅਲੱਗ ਹੋ ਗਏ, ਬੰਦਾ ਉਹ ਤੁਸੀਂ ਵੋਟਾਂ ਨਾਲ ਆਪਣੇ ਬੈਗ 'ਚ ਪਾ ਕੇ ਲਿਆਇਆ ਹੈ ਨਾ, ਟਰੱਕ ਭਰ ਕੇ ਵੋਟਾਂ ਕਾਫੀ ਲਿਆਇਆ ਉਹ, ਉਹ ਤੁਸੀਂ ਜਿਹੜੀਆਂ ਵੋਟਾਂ ਸੀਗੀਆਂ ਨਾਲ ਲੈ ਕੇ ਕੁਛ ਆਪਣਾ ਦਮ ਜੋ ਵੀ ਹੈ, ਜਿਸ ਤਰ੍ਹਾਂ ਵੀ ਬੰਦੇ ਬੰਦੇ ਬਿਠਾ ਕੇ ਸਰਕਾਰੀ ਤੰਤਰ ਲਾ ਕੇ ਸੀਟ ਤੇ ਜਿੱਤ ਲਈ। ਪਰ ਤੁਸੀਂ ਹੈਰਾਨੀ ਦੀ ਗੱਲ ਇਹ ਦੇਖੋ ਕਿ ਜਿੱਤੇ ਹੋਏ ਰੋਈ ਜਾਂਦੇ ਆ, ਪਰਚੇ ਕਰਦੇ ਆ, ਡਰੇ ਹੋਏ ਆ, ਨਿਰਾਸ਼ਾ ਦਾ ਆਲਮ ਛਾਇਆ, ਸੈਲੀਬ੍ਰੇਟਿਵ ਨਹੀਂ ਹੈਗਾ। ਤੇ ਜਿਹੜੇ ਸੈਕਿੰਡ ਨੰਬਰ ਤੇ ਆਏ ਹਾਰੇ, ਉਹ ਕੱਛਾਂ ਵਜਾਉਂਦੇ ਫਿਰਦੇ ਆ, ਨੱਚਦੇ ਫਿਰਦੇ ਆ ਵੀ ਆ ਗਏ ਓਏ, ਭਜਾ ਭਜਾ ਲਏ ਓਏ, ਛੱਡਣਾ ਨਹੀਂ ਓਏ, ਫੜ ਲਓ ਓਏ, ਉਹ ਇਸ ਮੂਡ 'ਚ ਆਏ ਹੋਏ ਆ।
ਹੂੰ ਉਹ ਥਾਪੀਆਂ ਮਾਰਦੇ ਫਿਰਦੇ ਨੇ। ਉਹ ਵੀਡੀਓ ਵੀ ਵਾਇਰਲ ਕਰ ਰਹੇ ਨੇ, ਉਹ ਕਹਿੰਦੇ ਤੁਸੀਂ ਕਹਿੰਦੇ ਸੀ ਡਾਇਨਾਸੌਰ ਨਹੀਂ ਆਉਣੇ, ਸੁਖਬੀਰ ਬਾਦਲ ਨੇ ਸੰਗਲ ਪਾਇਆ ਹੋਇਆ ਡਾਇਨਾਸੌਰ ਨੂੰ, ਵੀਡੀਓ ਦੇਖੀ ਹੋਵੇ ਤੁਸੀਂ।
ਫੈਕਟ ਤੇ ਇਹੀ ਹੈ, ਗੱਲਾਂ ਕਰਨ ਦੇ ਨਾਲ ਥੋੜੀ ਤੁਹਾਡੀ ਜਿਹੜੀ ਚੀਫ ਮਿਨਿਸਟਰੀ ਹੋ ਜੂਗੀ। ਅਸੀਂ ਤਾਂ ਬੜੇ ਦੇਖੋ, ਇਹ ਬੰਦਾ ਆਪਣੇ ਆਪ 'ਚ ਤੇ ਕ੍ਰੀਏਟਿਵ ਹੈਗਾ, ਪੰਜਾਹ ਨੁਕਸ ਨਿੱਜੀ ਤੌਰ ਤੇ ਆਪਾਂ ਨੂੰ ਉਹਦੇ 'ਚ ਜਾਣਾ ਨਹੀਂ ਚਾਹੀਦਾ, ਕਮੀਆਂ ਹਰ ਇੱਕ ਜਗ੍ਹਾ, ਚੰਦਰਮੇ 'ਚ ਵੀ ਦਾਗ ਹੈਗਾ।
ਜੀ। ਹੂੰ
ਪਰ ਤੁਸੀਂ ਜਿਹੜੀ ਤੁਹਾਡੀ ਭੂਮਿਕਾ, ਜੋ ਤੁਹਾਨੂੰ ਡਿਊਟੀ ਦਿੱਤੀ ਗਈ, ਜਿਹਦੇ ਤੁਸੀਂ ਸੁੱਖ ਸੁਵਿਧਾ ਮਾਣਦੇ ਆ, ਹੈ ਨਾ, ਕਿਸ ਤਰ੍ਹਾਂ ਲਾ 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 ਕਰਦੀਆਂ ਜੈਮਰ ਤੇ ਹੋਰ ਤੇ ਚੱਲਦੇ ਆ, ਤਿੰਨ ਚਾਰ ਸੌ ਬੰਦੇ ਨਾਲ ਜਾਂਦੇ ਆ, ਚੀਫ ਮਿਨਿਸਟਰ ਨਾ ਆਇਆ ਕਿਤੇ ਟਰੰਪ ਆ ਗਿਆ। ਪਰ ਉਹ ਤੁਸੀਂ ਆਪਣੀ ਲੋਕਾਂ ਲਈ ਸੇਵਾ ਵੀ ਤੇ ਉਸੇ ਪੱਧਰ ਦੀ ਕਰੋ ਨਾ ਜਿੰਨੇ ਜਿੰਨਾ ਤੁਹਾਨੂੰ ਸਟੇਟ ਸੁੱਖ ਸੁਵਿਧਾ ਦਿੰਦੀ।
ਹੂੰ
ਉੱਥੇ ਚੁਟਕਲੇ ਸਾਰੀ ਜਗ੍ਹਾ ਛੱਡ ਕੇ ਤੁਸੀਂ ਆ ਜਾਂਦੇ ਆ।
ਸਹੀ।